ਇੱਥੇ ਕੱਢ ਕੇ ਲਾਤੀ। ਤੇ
ਦਰਿਆ ਤਾਂ ਇੱਥੇ ਚੱਲਦਾ
ਹੈ ਤਾਂ ਖਤਰਾ ਹੀ ਆ। ਉਹ ਤੇ ਅੜਨੀ ਨਹੀਂ, ਉਹ ਤੋੜੀ ਅੜੀ ਆ, ਉਹ ਪੱਕੀ ਮਿੱਟੀ ਆ। ਇਹ ਰੇਤਾ ਤੇ ਜਾਣੀ ਮਿੰਟੋ ਮਿੰਟੀ ਉਹ ਖਰਾਬ ਕਰੀ ਖੜੀ ਪਿੱਛੋਂ। ਉਹ ਪੱਕੀ ਮਿੱਟੀ ਆ, ਉੱਤੇ ਕੰਡਾ ਲੱਗਿਆ ਸੀ।
ਹਾਂ,
ਥੱਲੇ ਦਾ ਜੀ ਕੱਢਿਆ ਕਿਹੜੀ ਗੱਲ ਲਾਈਟ ਵੀ
ਚੱਕ ਜੀ ਘੱਟ ਆਉਂਦੀ ਸੀ, ਹੁਣ ਆਉਣ ਲੱਗ ਗਈ।
ਉਹਦਾ ਚੱਕ ਜੀ।
ਮੈਡੀਕਲ ਟੀਮ ਇਹ ਤਾਂ ਪਿੰਡਾਂ ਦੇ ਸਰਪੰਚ ਨੇ।
ਜਿਹੜੀ ਡਿਪਾਰਟਮੈਂਟ ਚਾਹੀਦੀ ਉਹ ਲੱਕੜਾਂ ਵੱਢ ਕੇ ਨਾ, ਕਿਉਂਕਿ ਹੁਣ ਪੱਥਰ ਤਾਂ ਲੱਗਣੇ ਨਹੀਂ,
ਸਰ ਪਾਣੀ ਬਹੁਤ
ਹਾਂ
ਲੱਕੜਾਂ ਲੱਗਣੀਆਂ। ਵੈਸੇ ਤਾਂ ਸਰ ਆਹ ਪੱਕੇ ਕੀਤੇ ਵੀ ਆ ਜੀ, ਆ ਜਾਲ ਪਾ ਕੇ ਪੱਕੇ ਕੀਤੇ ਆ ਬੰਨ ਸਰ।
ਹਾਂ
ਇਹ ਚੋਂ ਸਰ ਕੁਛ ਬਹਿ ਗਿਆ ਜੀ, ਕੁਛ ਟੁੱਟ ਗਿਆ, ਤਾਰਾਂ ਖੁੱਲ ਗਈਆਂ, ਕੁਛ ਬੈਠ ਗਿਆ ਥੱਲੇ।
ਹਾਂ। ਅੱਛਾ, ਪਾਣੀ ਦਾ ਵਹਾਅ ਤਾਂ ਕਾਫੀ ਤੇਜ਼ ਹੈ।
ਹਾਂਜੀ, ਤੇ ਇੱਥੇ ਹੀ ਹੈ ਸਾਰਾ ਵਾ ਜੀ ਇਸ ਸਾਈਡ ਤੇ। ਸਾਨੂੰ ਰੁੱਖ ਵੱਢ ਕੇ ਪਾਉਣ ਦੀ ਸਰ।
ਇੱਥੋਂ ਦਰਿਆ ਨੈਰੋ ਵੀ ਬਹੁਤ।
ਗੈਪ ਘੱਟ ਰਹਿਣ ਕਰਕੇ ਸਾਰਾ ਮਸਲਾ ਹੁੰਦਾ ਜੀ ਇਹ। ਹੁਣ ਦੇਖੋ, ਸੂਕਾ ਮਾਰਦਾ ਪਾਣੀ ਇੱਥੇ ਤੇ ਪੂਰਾ ਖਤਰੇ ਵਾਲਾ ਕੰਮ ਹੈ।
ਅੱਛਾ।
ਜਿਹੜੇ ਆਪਣਾ ਉੱਧਰਲੀ ਸਾਈਡ
ਹੂੰ। ਕਿਹੜੀ?
ਇੱਕ ਸਰ ਜੀ ਨਾ ਆਹ ਜਿਵੇਂ ਇੱਥੇ ਤੱਕ ਪੱਥਰ ਪਏ ਹੋਏ ਨਾਲ ਨਾਲ, ਇੱਥੋਂ ਘੁੰਮ ਕੇ ਨਾ ਇੱਥੇ ਤੱਕ, ਇੱਥੇ ਤੱਕ ਪੱਥਰ ਪਏ ਜਾਣਗੇ।
ਅੱਛਾ।
ਇਹ ਬਹੁਤ ਬਚਾਅ ਹੋਈ ਹੈ।
ਆ ਭਾਈ
ਅੱਗੇ ਪੱਥਰ ਨਹੀਂ ਹੈਗੇ, ਇੱਥੇ ਤੱਕ ਹੀ ਹੈ ਪੱਥਰ ਜੀ।
ਠੀਕ ਹੈ, ਚਲੋ ਸਰ ਆ ਜਾਓ ਅੱਗੇ। ਆ ਜਿਹੜੇ ਆ ਬਣਾਇਆ ਨਾ,
ਹਾਂ, ਇਹ ਤਾਂ ਇਹ ਹੁਣ ਬਣਾਏ ਆ?
ਨਹੀਂ, ਇਹ ਪਹਿਲਾਂ
ਇਹ ਸਾਰੇ ਪਿਛਲੇ ਸਾਲ ਸਰ,
ਪਿਛਲੇ ਸਾਲ ਬਣੇ।
ਪਿਛਲੇ ਸਾਲ ਸਰ ਪਾਏ ਸੀਗੇ ਜੀ, 10 ਦਿਨ ਨਾ ਜੀ ਰੁੱਖਾਂ ਨੇ ਬਚਾਅ ਕੀਤਾ ਸੀਗਾ, ਉਦੋਂ ਕੋਈ ਸਾਨੂੰ ਹੋਰ ਸਹੂਲਤ ਨਹੀਂ ਸੀ ਮਿਲੀ।
ਨਾ ਹੁਣ ਆਪਾਂ ਤੁਹਾਨੂੰ ਆਪਣਾ ਹੁੰਦਾ punjab ਨੂੰ ਸੁਣਨਾ ਮੈਂ ਜਾ ਕੇ ਗੱਲ ਠੀਕ ਹੈ, ਤੁਸੀਂ ਆਪਣੇ ਕੰਮ ਸ਼ੁਰੂ ਕਰੋ।
ਠੀਕ ਹੈ ਸਰ
ਪਹਿਲਾਂ ਜਿੱਥੇ ਦੋ ਥਾਂ ਤੇ ਚੁੱਕਿਆ, ਉੱਥੇ ਨਾ ਵੀਕ ਪੁਆਇੰਟ ਬਣ ਗਿਆ, ਤੁਸੀਂ ਸਮਝੋ ਆ ਜਿਹੜਾ ਅੰਦਰ ਵੜ ਰਿਹਾ ਕਿੱਥੋਂ ਚੱਕਿਆ, ਜਿਹੜਾ ਬੰਨ ਚੱਕਣਾ ਉਹ ਹਨਾ, ਉਹ ਤੁਸੀਂ ਹੁਣੇ ਕਰੋ।
ਜੀ। ਜੀ ਉਹ ਕਰ ਦਿੰਦੇ, ਉਹ ਅਸੀਂ ਸਰ ਕਰ ਦਿੰਦੇ ਜੀ, ਉਹ ਤੇ ਅਸੀਂ ਆਪ ਕਰ ਦਿੰਦੇ ਜੀ, ਉਹ ਅਸੀਂ ਕਰ ਦਿੰਦੇ ਜੀ, ਉਹ ਕਰਵਾ ਦਿੰਦੇ ਜੀ, ਕਰਵਾ ਦਿੰਦੇ।
ਕੋਈ ਨਹੀਂ, ਆਪਾਂ ਸਾਰਾ ਤੁਹਾਡੇ ਕੋਆਰਡੀਨੇਟ ਕਰ ਰਹੇ ਹਾਂ, ਕੋਈ
ਇਹ ਸਰ ਲੱਕੜਾਂ ਦਾ ਮੈਂ ਕਰਾਇਆ।
ਠੀਕ ਹੈ ਸਾਹਿਬ ਜੀ, ਠੀਕ ਹੈ ਸਰ,
ਇਸ਼ੂ ਨਹੀਂ, ਠੀਕ ਹੈ।
ਵਧੀਆ ਸਰ, ਪੁਲਿਸ ਮੁਲਾਜ਼ਮ
ਸ਼ੁਕਰੀਆ ਜੀ।
ਨਹੀਂ ਨਹੀਂ, ਕੋਈ ਇਸ਼ੂ ਨਹੀਂ। ਬਾਕੀ ਜੇ ਇਨ ਜਿਵੇਂ ਵਰਸਟ ਟੂ ਵਰਸਟ ਜੇ ਲੋੜ ਪੈ ਵੀ ਗਈ, ਮਾੜੇ ਤੋਂ ਮਾੜੇ ਹਾਲਾਤ, ਫਿਰ ਆਪਾਂ ਲੋਕਾਂ ਨੂੰ ਇਹ ਜ਼ਰੂਰ ਕਹਿ ਕੇ ਰੱਖੀਏ ਵੀ ਆਪਾਂ ਨੂੰ ਫਿਰ ਇਵੈਕੂਏਟ ਕਰਨਾ ਹੈ ਨਾ, ਬਸ ਠੀਕ।
ਜੀ ਸਰ। ਨਹੀਂ, ਸਾਡੇ ਲੋਕ ਤਾਂ ਬਹੁਤ ਇਕੱਠੇ ਹੋ ਜਾਂਦੇ ਜੀ ਜਦੋਂ ਕਿਤੇ ਜ਼ਰੂਰਤ ਪੈਂਦੀ ਜੀ, 100 200।
ਨਹੀਂ ਵੀ ਜੇ ਨਿਕਲਣਾ ਵੀ ਪਵੇ ਬਾਈ ਚਾਂਸ ਕੋਈ ਇਹੋ ਜਿਹੀ ਗੱਲ, ਉਹ ਤਾਂ ਲਾਸਟ ਹੈ।
ਹਾਂ, ਉਹ ਸਰ ਜਿਹੜੇ ਵਿੱਚ ਨੇ ਉਹ ਸਰ ਉਹ ਵਿੱਚ ਆ, ਉਹ ਤੇ ਇਹ ਤੁਹਾਡੀ ਮਦਦ ਨਾਲ ਹੀ ਨਿਕਲਣਾ ਜੀ, ਉੱਦਾਂ ਨਹੀਂ ਨਿਕਲਣ ਨੂੰ ਕੋਈ ਤਿਆਰ ਹੁੰਦਾ।
ਹਾਂ ਹਾਂ, ਨਹੀਂ ਨਹੀਂ, ਉਹ ਸਾਡੀ ਤਿਆਰੀ ਹੈਗੀ ਹੈ।
ਹਾਂਜੀ,
ਸਾਡਾ ਪਹਿਲਾਂ ਤਾਂ ਮਕਸਦ ਆਪਣਾ ਇਹ ਹੈ ਵੀ ਆਪਾਂ ਪਾਣੀ ਨੂੰ ਚੜ੍ਹਨ ਨਾ ਦਈਏ, ਠੀਕ ਹੈ।
ਠੀਕ ਹੈ ਸਰ।
ਜੇ ਕੋਈ ਦਿੱਕਤ ਆਉਂਦੀ ਹੈ ਤਾਂ ਫਿਰ ਉਸ ਤੋਂ ਬਾਅਦ ਫਿਰ ਆਪਾਂ ਉਹ ਵੀ ਕੰਮ।
ਇੱਧਰ ਤੇ ਸਰ ਬਿਲਕੁਲ ਨਾਲ ਲੱਗ ਜਾਂਦਾ ਜੀ।
ਹਾਂ, ਇੱਧਰ ਵੀ ਹੈਗੀ ਕੋਈ ਹੁਣ ਤਿਆਰੀ?
ਤੇ ਬਹੁਤ ਖਤਰਾ ਜੀ ਸਾਹਮਣੇ ਸਾਡੇ ਜੀ।
ਇੱਧਰ ਬਹੁਤ ਸੀ ਜੀ ਪਿਛਲੇ ਸਾਲ, ਇੱਥੇ ਨਾ ਜੀ ਪਿਛਲੇ ਸਾਲ ਕੋਈ 40 ਕੁ ਫੁੱਟ ਲੈ ਗਿਆ ਸੀ ਅੰਦਰ ਨੂੰ।
ਖੋਲੋ।
ਇੱਥੇ ਸਰ ਰੁੱਖ ਚੁੱਕੇ ਸੀ ਪਿਛਲੇ ਸਾਲ, ਇੱਥੇ ਨਾ 40 ਫੁੱਟ ਪਿੱਛੇ ਸੀਗਾ ਜੀ, 40 ਫੁੱਟ 2-3 ਦਿਨਾਂ 'ਚ ਲੈ ਗਿਆ ਸੀਗਾ ਜੀ।
ਅੱਛਾ।
ਫਿਰ 8 ਕੁ ਦਿਨ ਤੇ ਇਕੱਲੇ ਦਰਖਤਾਂ ਨੇ ਇਹਨੂੰ ਬਚਾਇਆ ਜੀ।
ਹੂੰ ਹੂੰ
ਇੱਥੇ ਸਭ ਲਾਈਟਾਂ ਲਾਈਆਂ ਸੀ ਜੀ ਇੱਥੇ। ਉਸ ਤੋਂ ਬਾਅਦ ਫਿਰ ਬੋਰਿਆਂ ਦਾ ਕੰਮ ਚੱਲਿਆ ਜੀ। ਇੱਥੇ ਪੱਥਰ ਕੋਈ ਨਹੀਂ ਲੱਗਿਆ ਇਸ ਸਾਈਡ ਤੇ ਜੀ।
ਜੀ। ਆਹ ਵੀ ਇੱਧਰ ਵੀ ਜ਼ਿਆਦਾ ਨਹੀਂ ਹੈ।
ਜੀ ਜੀ, ਬੰਨ ਵੀ ਬਹੁਤ ਲੱਗ ਗਿਆ ਨਾ ਜੀ ਇੱਥੋਂ।
ਹੂੰ। ਲਵਾਉਂਗੇ ਬੋਰੀਆਂ ਫਿਰ ਉੱਪਰ ਹੀ ਥੱਲੇ, ਜਿਹੜੇ ਪੱਥਰਾਂ ਤੋਂ ਉੱਤੇ?
ਇਹ ਸਰ ਇੱਥੇ ਜੀ, ਇੱਥੇ ਹੀ ਲਾਉਣੀ ਹੈ ਜੀ। ਨਹੀਂ ਜੀ, ਥੱਲੇ ਉੱਥੇ। ਹਾਂਜੀ ਹਾਂਜੀ, ਨਹੀਂ ਜੀ, ਪੱਥਰਾਂ ਜਿੱਥੇ ਵਿੱਚ ਵਿੱਚ ਜਗ੍ਹਾ ਕੱਟ ਲੱਗਦਾ ਕਿਤੇ ਜ਼ਿਆਦਾ।
ਅੱਛਾ, ਉੱਥੇ ਕਰਾ ਦੋਗੇ, ਠੀਕ ਹੈ ਠੀਕ ਹੈ।
ਹਾਂਜੀ ਹਾਂਜੀ, ਜਿੱਥੇ ਕਿਤੇ ਐਮਰਜੈਂਸੀ ਬਣਦੀ ਹੈ ਜੀ।
ਜਿੱਥੇ ਸਰ ਦਰਖਤ ਕੱਟ ਕੇ ਫਿਰ ਉੱਤੇ ਪੱਥਰ
ਅਜੇ ਸਾਨੂੰ ਨਾ ਜੀ ਉਹ ਜਾਲ ਬੰਨਣ ਜਾਲ ਨਹੀਂ ਮਿਲੇ ਹਜੇ, ਉਹ ਸ਼ਾਇਦ ਫਿਲੌਰ ਤੋਂ ਆਉਣੇ ਆ, ਵੱਜ ਰਿਹਾ ਜੀ ਉੱਥੇ, ਉਹਦਾ ਕਰਕੇ ਵੇਟ ਕਰਦੇ ਸੀਗੇ।
ਓਕੇ ਓਕੇ, ਠੀਕ ਹੈ।
ਇੱਕ ਦਰਖਤ ਦੀ ਵੀ ਬਾਬਾ ਜੀ ਪਰਮਿਸ਼ਨ 23
ਹਾਂ
ਹਾਂ, ਉਹ ਕਹਿ ਹੋ ਗਈ ਗੱਲ,
ਦੇ ਵਿੱਚ ਇਹਨਾਂ ਨੇ ਉਹਦੇ ਕਰਕੇ ਬਚਾਈ ਸਾਰਾ ਕੁਝ।
ਹਾਂਜੀ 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 ਹਾਂਜੀ,
ਉਹ ਹੋ ਗਈ ਗੱਲ, ਹੋ ਗਈ ਗੱਲ, ਉਹ ਹੁਣੇ ਕਰਾਉਂਦੇ ਆ।
ਉਹ ਮੈਂ ਕਰਵਾ ਦਿੰਦਾ, ਉਹ ਕਰਵਾ
ਇੱਕ ਜਿਹੜਾ ਡਿਪਾਰਟਮੈਂਟ ਆ ਨਾ ਰੇਂਜ ਵਿਭਾਗ ਦਾ ਹੀ ਹੈ, ਜਲੰਧਰ ਡਿਸਟ੍ਰਿਕਟ ਦਾ ਸੰਬੰਧ ਫਿਲੌਰ ਤੋਂ ਹੀ।
ਹੂੰ ਹੂੰ
ਉਹ ਕੋਈ ਨਹੀਂ ਇੱਥੇ ਆਉਂਦਾ ਜੀ। ਉੱਧਰ ਤਾਂ ਆਪਣੇ ਮਹਿਕਮੇ ਦਾ ਉੱਧਰ ਰੇਂਜਰ ਸਾਰੇ ਆ ਜਾਂਦੇ ਜੀ।
ਓਕੇ।
ਇਹਨਾਂ ਕੋਲ ਕੋਈ ਨਹੀਂ ਪਹੁੰਚਦਾ ਜੀ।
ਜਲੰਧਰ ਲੱਗਦਾ ਹੈ ਨਾ ਇਹ?
ਜਲੰਧਰ ਜੀ ਸਰ।
ਇਹ ਉੱਥੇ ਵੀ ਮੈਸੇਜ ਕਰਾ
ਕੱਲਾ ਉਹੀ ਡਿਪਾਰਟਮੈਂਟ ਜਲੰਧਰ ਦਾ ਜੀ, ਬਾਕੀ ਤਾਂ ਸਾਰੇ ਆਪਣੇ ਇੱਧਰ ਦੇ ਜੀ।
ਕੋਈ ਗੱਲ ਨਹੀਂ, ਉਧਰ ਵੀ ਮੈਸੇਜ ਕਰਾ ਦੇਣਾ ਕੋਈ ਨੀ। ਤੁਹਾਡੇ ਬਾਕੀ ਨੰਬਰ ਹੈਗੇ ਆ ਸਾਡੇ ਮੁਲਾਜ਼ਮਾਂ ਦੇ, SHO ਸਾਹਿਬ ਦੇ, ਚੌਂਕੀ ਉਹ ਇਮੀਡੀਏਟਲੀ ਸਾਨੂੰ ਦੱਸ ਦੇਣਾ, ਹਨਾ?
ਹੈਗੇ ਜੀ, ਹੈਗੇ, ਹੈਗੇ।
ਠੀਕ ਹੈ ਜੀ, thank you, ਧੰਨਵਾਦ।
ਸਤਪਾਲ ਸਿੰਘ, ਸਾਬਕਾ ਸਰਪੰਚ ਕੰਨੀਆਂ ਖੁਰਦ। ਇੱਥੇ ਅਸੀਂ 58 ਬੁਰਜੀ ਤੇ ਖੜੇ ਆ ਜੀ, ਪਿੰਡ ਕੰਨੀਆਂ ਖੁਰਦ ਦੇ ਨਜ਼ਦੀਕ। ਇੱਥੇ ਜਿਹੜਾ ਪਾਣੀ ਦੀ ਕਾਫੀ ਢਾਹ ਲੱਗੀ ਆ ਤੇ ਹੁਣ ਮੌਕੇ ਤੇ ਥੋੜਾ ਚਿਰ ਪਹਿਲੇ SSP ਸਾਹਿਬ ਜਗਰਾਉਂ ਆਏ ਸੀਗੇ, ਉਹਨਾਂ ਨਾਲ DSP ਸਾਹਿਬ, SHO ਸਾਹਿਬ, ਚੌਂਕੀ ਇੰਚਾਰਜ ਸਾਹਿਬ, ਸਾਰੇ ਮੁਲਾਜ਼ਮ ਆਏ ਸੀਗੇ ਜੀ। ਉਹਨਾਂ ਨੇ ਸਾਨੂੰ ਕਿਹਾ ਵੀ ਹੁਣੇ ਫੌਰੀ ਤੌਰ ਤੇ ਤੁਸੀਂ ਇੱਥੇ ਦਰਖਤ ਪਾ ਕੇ ਤੇ ਇਸ ਨੂੰ ਜਿਹੜਾ ਮਜ਼ਬੂਤੀ ਕਰੋ, ਜਿੱਥੇ ਜਿੱਥੇ ਢਾਹ ਲੱਗੀ ਆ ਉਹਨੂੰ ਤੁਸੀਂ ਉਹਨਾਂ ਥਾਵਾਂ ਨੂੰ ਮਜ਼ਬੂਤ ਕਰੋ। ਇਸ ਕਰਕੇ ਹੁਣ ਅਸੀਂ ਤੁਰੰਤ ਕੰਮ ਸ਼ੁਰੂ ਕਰਵਾਉਣ ਲੱਗੇ ਜੀ ਇਸ ਰੁੱਖ ਪਾਉਣ ਦਾ ਜੀ।
ਇਸ ਟਾਈਮ ਕੀ ਸਥਿਤੀ ਹੈ ਜੀ ਇੱਥੇ?
ਸਥਿਤੀ ਇੱਥੇ ਕਾਫੀ ਖਤਰਨਾਕ ਬਣੀ ਹੋਈ ਹੈ ਜੀ। ਜੇ ਪਾਣੀ ਥੋੜਾ ਵੱਧਦਾ ਵਾ, ਇੱਥੇ ਹਾਲਤ ਕਾਫੀ ਚਿੰਤਾਜਨਕ ਹੋ ਜਾਣੀ। ਇਸ ਕਰਕੇ ਅਸੀਂ ਜਿਹੜਾ ਹੁਣ ਫਿਲਹਾਲ ਅਸੀਂ ਦਰਖਤਾਂ ਦਾ ਹੀ ਕੰਮ ਕਰ ਸਕਦੇ ਹਾਂ ਜੀ, ਉਹ ਲੱਗਿਆ ਕਰਨ। ਉਸ ਤੋਂ ਬਾਅਦ ਅਸੀਂ ਮਹਿਕਮੇ ਨਾਲ ਤਾਲਮੇਲ ਕਰਕੇ ਇੱਥੇ ਬੋਰੇ ਪਾਉਣ ਦਾ ਜਾਂ ਪੱਥਰ ਆਉਂਦੇ ਪੱਥਰ ਲਵਾਉਣ ਦਾ ਵੀ ਕੋਸ਼ਿਸ਼ ਕਰਾਂਗੇ ਜੀ।
SSP ਸਾਹਿਬ ਕੀ ਕਹਿ ਕੇ ਗਏ ਹੁਣ ਇਸ ਬਾਰੇ?
SSP ਸਾਹਿਬ ਨੇ ਕਿਹਾ ਵਾ ਕਿ ਤੁਸੀਂ ਪਹਿਲ ਦੇ ਆਧਾਰ ਤੇ ਇੱਥੇ ਦਰਖਤ ਪਾ ਕੇ ਇਹਨਾਂ ਨੂੰ ਮਜ਼ਬੂਤ ਕਰੋ, ਇਹ ਜਿੱਥੇ ਜ਼ਿਆਦਾ ਖਤਰਨਾਕ ਥਾਵਾਂ ਨੇ। ਉਸ ਤੋਂ ਬਾਅਦ ਕਹਿੰਦੇ ਅਗਲੇ ਜੋ ਵੀ ਹੋਊਗਾ ਤੁਹਾਨੂੰ ਦੱਸ ਦਿਆਂਗੇ। ਜੇ ਕੋਈ ਕਹਿੰਦੇ ਸਮੱਸਿਆ ਆਉਂਦੀ ਹੈ, ਸਾਡੇ ਨਾਲ ਤਾਲਮੇਲ ਕਰੋ, ਹਰ ਸੰਭਵ ਤੁਹਾਡਾ ਕਹਿੰਦੇ ਮਦਦ ਕਰਾਂਗੇ।
ਜੇ ਸਥਿਤੀ ਵਿਗੜਦੀ ਹੈ ਇੱਥੇ, ਫਿਰ ਉਹ ਕੀ ਪ੍ਰਭਾਵ ਦੇ ਕੇ ਗਏ ਆ?
ਉਹ ਉਹਨਾਂ ਨੇ ਕਿਹਾ ਵੀ ਜੇ ਸਥਿਤੀ ਵਿਗੜਦੀ, ਤੁਰੰਤ ਸਾਡੇ ਨਾਲ ਤੁਸੀਂ ਤਾਲਮੇਲ ਕਰੋ, ਜਿਹੜੀ ਚੀਜ਼ ਦੀ ਵੀ ਤੁਹਾਨੂੰ ਜ਼ਰੂਰਤ ਹੈ ਸਾਨੂੰ ਦੱਸੋ। ਅਸੀਂ ਕਹਿੰਦੇ ਸੰਬੰਧਿਤ ਮਹਿਕਮੇ ਨਾਲ ਤਾਲਮੇਲ ਕਰਕੇ ਤੁਹਾਨੂੰ ਉਹ ਚੀਜ਼ ਪ੍ਰੋਵਾਈਡ ਕਰਾਵਾਂਗੇ।
Okay, thank you.